ਵੱਡੇ ਪੰਘੂੜੇ ਲੱਗੇ ਹੋਏ ਆ ਜੀ। ਨੌਸ਼ਹਿਰਾ ਮੱਝਾ ਸਿੰਘ, ਜ਼ਿਲ੍ਹਾ ਗੁਰਦਾਸਪੁਰ। ਮੇਲਾ ਹੋਲੇ ਮਹੱਲੇ ਦਾ। ਇਹ ਉੱਤੋਂ ਦੀ ਪੁਲ ਆ, ਇੱਧਰੋਂ ਦੀ। ਆਏ ਆਏ, ਵੀਰ ਦੀ ਨਹੀਂ ਬਣਾਉਣੀ ਤੇ ਹੋਰ ਕਿਹਦੀ ਬਣਾਉਣੀ ਦੱਸ। ਵਧੀਆ ਫੇਰ ਸੁਣਾ ਮੇਰਾ ਵੀ। ਇਹ ਵੇਖੋ ਜੀ, ਵੱਡੇ ਪੰਘੂੜੇ ਆ, ਉਹ ਵੱਡੇ ਪੰਘੂੜੇ ਤੇ ਬਹੁਤ ਇੰਜੋਏ ਕਰ ਰਹੇ ਆ। ਗਾੜੀ ਚੱਲਦੀ। ਇਹ ਵੇਖੋ ਜੇ ਖਲੋ ਗਿਆ, ਹੁਣ ਸਵਾਰੀਆਂ ਫੇਰ ਲਾਊਗਾ, ਚੜਾਊਗਾ। ਲੋਕੀ ਬਹੁਤ ਇੰਜੋਏ ਕਰਦੇ ਆ, ਮੇਲਾ ਵੇਖਣ ਆਉਂਦੇ ਆ, ਨਾਲੇ ਗੁਰੂ ਮਹਾਰਾਜ ਦੇ ਦਰਸ਼ਨ ਕਰਦੇ ਆ। ਸੰਤ ਹਰਨਾਮ ਸਿੰਘ ਜੀ ਕਿਲੇ ਵਾਲਿਆਂ ਦਾ ਨੌਸ਼ਹਿਰਾ ਵੱਜਦਾ ਵੈਸੇ, ਉਹਨਾਂ ਦਾ ਹੀ ਇਹ ਹੋਲਾ ਮਹੱਲਾ ਲੱਗਦਾ ਵਾ, ਉਹਨਾਂ ਦਾ ਸ਼ੁਰੂ ਕੀਤਾ ਹੋਇਆ ਜੀ। ਠੀਕ ਹੋ ਗਈ ਆ ਜੀ। ਹੁਣ ਸੇਵਾਦਾਰ ਜਿਹੜੇ ਆ ਸਫਾਈ ਕਰ ਰਹੇ ਆ ਬਸ। ਸਭ ਸਾਫ ਸਫਾਈ ਹੋ ਰਹੀ ਹੈ। ਬਰਤਨਾਂ ਦੀ ਵੀ ਸਾਰੀ ਸਾਫ ਸਫਾਈ ਕਰਤੀ ਜਾਏਗੀ। ਸੜਕ ਤੇ ਵੀ ਸਭ ਐਨ ਸਾਫ ਸਫਾਈ ਕਰਤੀ ਗਈ। ਬਸ ਇਹੀ ਵੀਰ ਆਪਣੇ ਭਾਂਡਿਆਂ ਤੇ ਰਹਿ ਗਿਆ ਸੀ, ਭਾਂਡਿਆਂ ਦਾ ਵੀ ਕਰ ਰਹੇ ਆ ਹੁਣ।
ਆਹ ਪਤਾ ਨੀ ਸਬਜ਼ੀ ਕਿਹੜਾ ਪਵਾ ਕੇ ਰੱਖ ਗਿਆ ਬਈ।
ਇੱਧਰ ਰੇਲ ਗੱਡੀ ਆ ਜੀ ਬੱਚਿਆਂ ਵਾਸਤੇ। ਇੱਧਰ ਛੋਟਾ ਪੰਘੂੜਾ, ਇਹ ਛੋਟਾ ਪੰਘੂੜਾ ਵਾ। ਔਰ ਉੱਧਰ ਰੇਲ ਗੱਡੀ ਆ, ਰੇਲ ਗੱਡੀ ਵੀ ਤੁਹਾਨੂੰ ਲਾਗੋਂ ਜਾ ਕੇ ਦਿਖਾਲਦਾ ਮੈਂ ਮਾੜੀ।
ਗੱਲ ਮੇਨ ਨਾ ਉਹਦਾ ਹੀ ਵੱਜਣਾ ਵਾ।
ਇਹ ਵੇਖੋ, ਛੋਟੇ ਬੱਚੇ ਇੰਜੋਏ ਕਰ ਰਹੇ ਆ ਔਰ ਇੱਧਰ ਵੱਡੇ ਲੋਕ ਜਿਹੜੇ ਉਹ ਇੰਜੋਏ ਕਰ ਰਹੇ ਆ। ਬਹੁਤ ਵਧੀਆ ਮੇਲਾ ਲੱਗਦਾ ਜੀ, ਬਹੁਤ ਹੋਲਾ ਮਹੱਲਾ ਪੂਰਾ ਭਰਵਾਂ ਮੇਲਾ ਲੱਗਦਾ। ਤੇ ਫੇਰ ਪੰਘੂੜਾ ਚਾਲੂ ਹੋ ਗਿਆ, ਪਰ ਅਜੇ ਸਵਾਰੀਆਂ ਬਿਠਾ ਰਿਹਾ ਵਾ, ਇਹ ਕਰਕੇ ਸਲੋ ਚੱਲ ਰਿਹਾ। ਇਹ ਰੇਲ ਗੱਡੀ ਫੇਰ ਸ਼ੁਰੂ ਹੋ ਗਈ ਆ ਜੀ। ਬਹੁਤ ਲੰਮਾ ਸਫ਼ਰ ਹੁੰਦਾ ਇਹਦਾ। ਇਹ ਜੰਮੂ ਤੋਂ ਕੰਨਿਆ ਕੁਮਾਰੀ ਤੱਕ ਜਾਂਦੀ ਆ ਰੇਲ। ਇਹ ਬਹਿੰਦੇ ਬੱਚੇ ਹੀ ਆ ਇੱਥੇ ਬਸ। ਪਿੱਛੇ ਡਰਾਈਵਰ ਬੈਠਾ ਆ। ਇੱਧਰ ਬੱਚਿਆਂ ਦਾ ਡੋਰੀਮੋਨ।
ਇਹ ਵੇਖੋ, ਇੱਕ ਵਾਰੀ ਸਾਰਾ ਨਜ਼ਾਰਾ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਤਾਂ ਟ੍ਰੇਨ। ਔਰ ਇੱਧਰ ਇਹ ਬੱਚਿਆਂ ਦਾ ਇਹ ਆ ਜੀ। ਇਹ ਛੋਟੇ ਬੱਚਿਆਂ ਵਾਸਤੇ। ਔਰ ਇੱਧਰ ਇਹ ਵੱਡਿਆਂ ਤੇ ਵੇਖੋ, ਭੰਗੂੜਾ ਚਾਲੂ ਹੋ ਗਿਆ ਫਿਰ। ਇਹ ਨੌਸ਼ਹਿਰਾ ਸਾਹਿਬ ਦਾ ਗੁਰਦੁਆਰਾ ਸਾਹਿਬ ਆ ਜੀ। ਇਹ ਸਾਰਾ ਤੁਹਾਨੂੰ ਦਿਖਾਲਦੇ ਆ, ਬਹੁਤ ਸਜਾਵਟ ਕੀਤੀ ਹੋਈ ਆ। ਇਹ ਗੇਟ ਆ ਮੇਨ। ਆਹ ਵੇਖੋ ਜੀ, ਇਹ ਗੇਟ ਆ, ਇੱਕ ਵਾਰੀ ਫੇਰ ਤੁਹਾਨੂੰ ਦਿਖਾਲਦੇ ਆ। ਇਹ ਨੌਸ਼ਹਿਰਾ ਸਾਹਿਬ ਦਾ ਗੇਟ ਆ, ਉਹ ਸਾਹਮਣੇ ਲਿਖਿਆ ਧੰਨ ਧੰਨ ਮਹਾਰਾਜ ਕਿਲੇ ਵਾਲੇ ਪਾਤਸ਼ਾਹ ਜੀ। ਆਹ ਵੇਖੋ। ਆਹ ਵੇਖੋ ਕਿੰਨੀ ਸਜਾਵਟ ਕੀਤੀ ਹੋਈ ਆ। ਉਹਦੇ ਬਾਅਦ ਆਹ ਵੇਖੋ, ਆ ਜਾਓ। ਵਾਹਿਗੁਰੂ ਜੀ, ਇਹ ਵੇਖੋ ਨੌਸ਼ਹਿਰਾ ਸਾਹਿਬ ਬਹੁਤ ਸਜਾਵਟ ਕੀਤੀ ਹੋਈ ਆ। ਹੋਲਾ ਬਹੁਤ ਉਤਸ਼ਾਹ ਤੇ ਬਹੁਤ ਹੀ ਚਾਅ ਦੇ ਨਾਲ ਮਨਾਇਆ ਜਾਂਦਾ। ਆਹ ਵੇਖੋ ਕਿੰਨੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੋਲਾ ਮਹੱਲਾ। ਇਹ ਤੁਹਾਨੂੰ ਲਾਈਵ ਵੀ ਦਿਖਾ ਲਿਆ ਸੀ ਤੇ ਹੁਣ ਆਹ ਵੇਖੋ ਇਹ ਵੀ ਦਿਖਾ ਰਹੇ ਆ ਜੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਔਰ ਇਹ ਵੇਖੋ, ਇਹ ਮੇਨ ਗੁਰਦੁਆਰਾ ਸਾਹਿਬ ਆ, ਭੋਰਾ ਸਾਹਿਬ। ਇੱਕ ਵਾਰੀ ਫੇਰ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ। ਵੇਖੋ ਜੀ, ਬੜੇ ਉਤਸ਼ਾਹ ਦੇ ਨਾਲ ਹੋਲਾ ਮਹੱਲਾ ਜਿਹੜਾ ਮਨਾਇਆ ਜਾਂਦਾ ਔਰ ਬਹੁਤ ਹੀ ਧੂਮ ਧਾਮ ਨਾਲ ਮਨਾਇਆ ਜਾਂਦਾ ਵਾ। ਇਸ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਇਹ ਪੰਡਾਲ ਆ ਜੀ, ਪੂਰਾ ਭਰਿਆ ਪਿਆ ਪੰਡਾਲ ਜਿਹੜਾ। ਹੋਲਾ ਮਹੱਲਾ ਨੌਸ਼ਹਿਰਾ ਮੱਝਾ ਸਿੰਘ।
ਇਹ ਪੂਰੇ ਪੰਡਾਲ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ। ਵੇਖੋ ਸੰਗਤ ਕਿੰਨੇ ਉਤਸ਼ਾਹ ਦੇ ਨਾਲ ਜਿਹੜਾ ਕੀਰਤਨ ਸੁਣ ਰਹੀ ਹੈ।
ਸਦਾ ਸਦਾ ਉਪਕਾਰੇ, ਤੇਰੇ ਦਰਸ਼ਨ ਕੋ ਹਮ ਵਾਰੇ, ਤੇਰੇ ਦਰਸ਼ਨ ਕੋ ਹਮ ਵਾਰੇ।
ਇਹ ਮੇਨ ਸਟੇਜ ਹੈ ਜੀ, ਇਹ ਵੇਖੋ। ਬਹੁਤ ਪਿਆਰਾ ਜਥਾ ਲੱਗਿਆ ਹੋਇਆ।
ਕਿਆ ਸੇਵ ਕਮਾਉ, ਕਿਆ ਕਹਿ ਵਿਦ ਕਿਤ ਪਾਵੋ ਦਰਸਾਰੇ, ਵਿਦ ਕਿਤ ਪਾਵੋ ਦਰਸਾਰੇ। ਮਿਤ ਨਹੀਂ ਪਾਈਐ ਅੰਤ ਨਾ ਲਹੀਐ। ਮਿਤ ਨਹੀਂ ਪਾਈਐ ਅੰਤ ਨਾ ਲਹੀਐ, ਮਨ ਤਰਸੈ ਚਰਨਾ ਰੇ, ਮਨ ਤਰਸੈ ਚਰਨਾ ਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕੋ।
ਇਹ ਪੂਰੇ ਪੰਡਾਲ ਦੇ ਦਰਸ਼ਨ ਕਰਾ ਰਹੇ ਹਾਂ ਤੁਹਾਨੂੰ ਜੀ। ਇਹ ਵੇਖੋ ਜੀ, ਸੰਗਤ ਬਹੁਤ ਜ਼ਿਆਦਾ ਵਾ ਔਰ ਪੂਰੇ ਪੰਡਾਲ ਦੇ ਦਰਸ਼ਨ ਕਰਾ ਰਹੇ ਹਾਂ ਵਾਹਿਗੁਰੂ ਜੀ। ਤੇ ਕਿਰਪਾ ਕਰਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਆਪਣੇ ਵਿਊ ਜ਼ਰੂਰ ਦਿਆ ਕਰੋ ਕਿ ਅਸੀਂ ਕਿਹੋ ਜਿਹੀ ਵੀਡੀਓ ਬਣਾ ਰਹੇ, ਕਿਹੋ ਜਿਹੀ ਨਹੀਂ ਬਣਾ ਰਹੇ। ਆਪਣਾ ਸੁਝਾਅ ਜ਼ਰੂਰ ਦਿਆ ਕਰੋ ਔਰ ਜ਼ਰੂਰ ਸੁਝਾਅ ਚਾਹੀਦਾ ਤੁਹਾਡਾ ਸਾਨੂੰ।
ਇਹ ਫੁੱਲ ਪੰਡਾਲ ਦੇ ਦਰਸ਼ਨ ਕਰਾਇਆ ਤੁਹਾਨੂੰ। ਇਹ ਪੁਰਾਣੇ ਪੋਸ਼ਾਕੇ ਸਾਹਿਬ ਆ ਜੀ ਮਹਾਰਾਜ ਜੀ ਕਿਲੇ ਵਾਲਿਆਂ ਦੇ, ਔਰ ਇਹ ਮੰਜਾ ਸਾਹਿਬ ਆ ਜਿੱਥੇ ਬਿਰਾਜਮਾਨ ਹੁੰਦੇ ਰਹੇ ਆ ਮਹਾਰਾਜ।
ਹਾਂਜੀ।